ਜਿਹੋ ਜਿਹਾ ਭਗਵੰਤ ਮਾਨ ਧੱਕਾ ਕਰਨਾ ਚਾਹੁੰਦਾ, ਉਹੋ ਜਿਹੇ ਧੱਕੇ ਦਾ ਜਵਾਬ ਦੇਣ ਲਈ ਤਿਆਰ ਆ। ਗੋਲੀਆਂ ਮਾਰਨੀਆਂ, ਛਾਤੀਆਂ ਸਾਡੀਆਂ ਮੂਹਰੇ ਖੜਨੀਆਂ ਤੇ ਗੋਲੀਆਂ ਮਾਰ ਦਵੇ। ਜੇ ਡਾਂਗਾ ਸੋਟਿਆਂ ਨਾਲ ਆਉਣਾ ਤੇ ਡਾਂਗਾ ਸੋਟਿਆਂ ਨਾਲ ਆ ਜੇ। ਇੱਥੋਂ ਤੱਕ ਕਿ ਸਾਨੂੰ ਪੰਜਾਬ ਦੇ ਲਈ ਆਪਣੇ ਪਰਿਵਾਰ ਵੀ ਝੋਕਣੇ ਪੈਣਗੇ ਤੇ ਉਹ ਵੀ ਝੋਕ ਦਿਆਂਗੇ, ਪਰ ਪੰਜਾਬ ਨੂੰ ਪਿੱਠ ਦੇ ਕੇ ਪਿੱਛੇ ਨਹੀਂ ਹਟਾਂਗੇ। ਪੰਜਾਬ ਦੀ ਜ਼ਮੀਨ ਆ ਜਿਹੜੀ ਲਟੇਰਿਆਂ ਦੇ ਹੱਥਾਂ 'ਚ ਨਹੀਂ ਚੜਨ ਦੇਵਾਂਗੇ। ਕੈਨੇਡਾ, ਅਮਰੀਕਾ, ਯੂਰਪ ਦੇ ਵਿੱਚ ਮੰਤਰੀ ਬਣ ਗਏ, ਐਮਪੀ ਬਣ ਚੁੱਕੇ ਆ, ਤੇ ਇੱਥੇ ਪੰਜਾਬ ਦੇ ਵਿੱਚ ਸਾਡਿਆਂ ਨੂੰ ਛੱਡ ਕੇ ਦਿੱਲੀ ਵਾਲੇ ਭਈਏ ਆ ਜਿਹੜੇ ਕਹਿੰਦੇ ਬਾਹਲੇ ਚੰਗੇ ਆ। ਸਾਡੇ ਮੱਥੇ ਤੇ ਪਾਗਲ ਨਹੀਂ ਲਿਖਿਆ। ਅਸੀਂ ਇੱਕ ਕਿੱਲਾ ਦੇ ਕੇ ਤੇ ਦੋ ਕਨਾਲਾਂ ਲਈਏ, ਛੇ ਕਨਾਲਾਂ ਇਹਨਾਂ ਲਟੇਰਿਆਂ ਨੂੰ ਦਈਏ, ਜਿਹੜੇ ਲਟੇਰੇ ਪੰਜਾਬ ਦਾ ਭੂ ਮਾਫੀਆ ਬਣਾ ਕੇ ਰੇਤਾ ਲੁੱਟ ਕੇ ਲੈ ਗਏ, ਪੰਜਾਬ ਦੀ ਸ਼ਰਾਬ ਦੇ ਉੱਤੇ ਪੰਜ ਬੰਦੇ ਲਾਤੇ, ਉਹ ਵੀ ਦਿੱਲੀ ਦੇ, ਦਿੱਲੀ ਨੂੰ ਲੁੱਟ ਕੇ ਲੈ ਗਏ। ਪੰਜਾਬ ਦਾ ਜਿਹੜਾ ਕਰਪਸ਼ਨ ਜਿੰਨੀ ਵੀ ਆ ਸਾਰੀ ਲੁੱਟ ਕੇ ਲੈ ਗਏ, ਤੇ ਹੁਣ ਇਹ ਚਾਹੁੰਦੇ ਆ ਕਿ ਕਿਸਾਨਾਂ ਨੂੰ ਲੁੱਟ ਕੇ ਆ ਜਿਹੜਾ ਉਹ ਵੀ ਦਿੱਲੀ ਲੈ ਜਾਈਏ। ਇਹਨਾਂ ਪਾਗਲ ਟੋਲਿਆਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਆ, ਤੁਸੀਂ ਲੁਧਿਆਣੇ ਦੀ ਜ਼ਮੀਨ ਦਾ ਤਿੰਨ ਚਾਰ ਕਰੋੜ ਰੁਪਈਆ ਕਹਿ ਰਹੇ ਆ, ਜਿਹੜੀ ਜ਼ਮੀਨ ਦੀ ਆਲਰੇਡੀ ਕੀਮਤ ਛੇ ਤੋਂ ਸੱਤ ਕਰੋੜ ਰੁਪਈਆ, ਇਹ ਘੱਟ ਕੀਮਤ ਕਹਿੰਦੇ ਆ, ਮੁੜ ਕੇ ਦੇਣਾ ਵੀ ਕੁਛ ਨਹੀਂ। ਲੋਕਾਂ ਨੂੰ ਆਪਦੇ ਜਾਲ ਦੇ ਵਿੱਚ ਫਸਾ ਕੇ ਇੱਕ ਵਾਰੀ ਸਰਕਾਰ ਦਾ ਉਹਦੇ ਉੱਤੇ ਕਬਜ਼ਾ ਕਰਕੇ ਮੁੜ ਕੇ ਲੱਤਾਂ ਮਾਰ ਕੇ ਬਾਹਰ ਕੱਢਣ ਨੂੰ ਫਿਰਦੇ ਆ। ਜਿਹੜੇ ਪਿੰਡ ਨੂੰ ਕੋਈ ਕੱਚਾ ਰਾਹ ਜਾਂਦਾ, ਪੈਂਤੀ ਤੋਂ ਚਾਲੀ ਲੱਖ ਰੁਪਈਆ ਜ਼ਮੀਨ ਦਾ ਰੇਟ ਉੱਥੇ ਹੋਇਆ ਪਿਆ। ਜ਼ਮੀਨ ਦਾ ਰੇਟ ਅਸੀਂ ਕਿਵੇਂ ਵਧਾ ਦਾਂਗੇ? ਜਿਹੜੀਆਂ ਇਹ ਸੜਕਾਂ ਕੱਢਤੀਆਂ, ਭਾਰਤਮਾਲਾ ਪ੍ਰੋਜੈਕਟ ਵਰਗੇ ਰੋਡ, ਦੋ ਤਿੰਨ ਹੋਰ ਰੋਡ, ਰੇਲਵੇ ਲਾਈਨ ਦਿੱਲੀ ਤੋਂ ਅੰਮ੍ਰਿਤਸਰ ਨੂੰ ਮਨਜ਼ੂਰ ਹੋ ਰਹੀ ਆ। ਸਾਡੀ ਹਰ ਸਾਲ ਪੰਜਾਹ ਹਜ਼ਾਰ ਕਿੱਲਾ ਜ਼ਮੀਨ ਦਾ ਤਾਂ ਵੈਸੇ ਘਟ ਰਿਹਾ, ਆਬਾਦੀ ਵੱਧ ਰਹੀ ਆ, ਕੁਛ ਆਬਾਦੀ ਦੇ ਵਿੱਚ ਸਾਡੀ ਜ਼ਮੀਨ ਜਾ ਰਹੀ ਆ। ਇੱਕ ਕਰੋੜ ਕਿੱਲਾ ਪੰਜਾਬ ਦਾ ਜ਼ਮੀਨ ਦਾ ਹਰ ਸਾਲ ਪੰਜਾਹ ਹਜ਼ਾਰ ਕਿੱਲਾ ਘਟਣ ਲੱਗ ਪਿਆ ਤੇ ਪੰਜਾਬ ਦੀ ਜ਼ਮੀਨ ਐਟੋਮੈਟਿਕ ਮਹਿੰਗੀ ਹੋਣੀ ਆ। ਇਹ ਜ਼ਮੀਨ ਵੀਹ ਕਰੋੜ ਤੱਕ ਕਿੱਲਾ ਉਦਣ ਜਾ ਵੜਨਾ ਜਿੱਦਣ ਪਾਕਿਸਤਾਨ ਦੇ ਨਾਲ ਵਪਾਰ ਚਾਲੂ ਹੋ ਗਿਆ, ਉਦਣ ਪੰਜਾਬ ਦਾ ਕਿੱਲਾ ਵੀਹ ਕਰੋੜ ਰੁਪਈਏ ਦਾ ਹੋ ਜਾਣਾ। ਇਹ ਚੀਜ਼ ਦਾ ਸਾਨੂੰ ਕਲੀਅਰ ਆ। ਜਿਨ੍ਹਾਂ ਪਿੰਡਾਂ ਦੇ ਵਿੱਚ ਦਸ ਕਰੋੜ ਰੇਟ ਪਹਿਲਾਂ, ਉਹਨਾਂ ਨੂੰ ਕਹਿੰਦੇ ਚਾਰ ਤੋਂ ਪੰਜ ਕਰੋੜ ਦੇਵਾਂਗੇ। ਐਡੇ ਪਾਗਲ ਬੰਦੇ ਯਾਰ ਪੰਜਾਬ ਦੇ ਵਿੱਚ ਆ ਕੇ ਬਹਿ ਗਏ, ਲੁੱਟ ਕੇ ਖਾ ਗਏ ਪੰਜਾਬ ਨੂੰ ਹਰ ਪਾਸਿਓਂ। ਜਿਹੜਾ ਇਹਨਾਂ ਦਾ ਮੋਬਾਈਲ ਠੀਕ ਕਰਦਾ ਸੀ ਟੁੱਟੀ ਜਿਹੀ ਦੁਕਾਨ ਵਾਲਾ, ਅੱਜ ਕੋਠੀ ਪਾਈ ਬੈਠਾ, ਪਤਾ ਹੀ ਨਹੀਂ ਕਿੰਨਾ ਪੈਸਾ। ਜਿਹੜਾ ਪੈਂਚਰ ਲਾਉਂਦਾ ਸੀ ਸਾਈਕਲਾਂ ਨੂੰ, ਉਹ ਦੇ ਮਾਨ ਸਾਈਕਲ ਤੇ ਜਾਂਦਾ ਹੁੰਦਾ ਸੀ, ਉਹ ਕਰੋੜਾਂ ਦੀ ਜਾਇਦਾਦ ਬਣਾਈ ਬੈਠਾ।
ਮੈਂ ਕਹਿੰਦਾ ਭਗਵੰਤ ਮਾਨ ਨੂੰ ਇਹ ਸਾਡਾ ਚੈਲੰਜ ਆ। ਕਿਸਾਨਾਂ ਆਗੂਆਂ ਦੀ ਪ੍ਰਾਪਰਟੀ ਤੁਸੀਂ ਕਹਿੰਦੇ ਬਣਾਈ ਆ ਕਿਸਾਨ ਆਗੂਆਂ ਨੇ, ਕਿਸਾਨ ਆਗੂਆਂ ਦੀ ਪ੍ਰਾਪਰਟੀ ਚੈੱਕ ਕਰਾਈ ਜਾਵੇ ਕਿ ਕਿਸਾਨੀ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਕੋਲ ਪ੍ਰਾਪਰਟੀ ਕੀ ਸੀ ਤੇ ਕਿਸਾਨੀ ਦੇ ਵਿੱਚ ਆ ਕੇ ਪ੍ਰਾਪਰਟੀ ਕੀ ਆ। ਇਹ ਚੀਜ਼ ਦਾ ਮੈਂ ਦਾਅਵਾ ਕਰਦਾ ਕਿ ਪਚਾਨਵੇਂ ਪਰਸੈਂਟ ਕਿਸਾਨਾਂ ਨੇ ਆਪਦੀਆਂ ਪ੍ਰਾਪਰਟੀਆਂ ਵੇਚੀਆਂ ਹੋਣੀਆਂ, ਕੱਟੀਆਂ ਹੋਣੀਆਂ। ਤੇ ਤੁਸੀਂ ਇਹ ਚੀਜ਼ ਦਾ ਮੈਂ ਤੁਹਾਨੂੰ ਚੈਲੰਜ ਕਰਦਾ, ਮੁੱਖ ਮੰਤਰੀ ਤੋਂ ਲੈ ਕੇ ਐਮ ਐਲ ਏ ਤੱਕ ਤੁਸੀਂ ਆਪਦੀਆਂ ਪ੍ਰਾਪਰਟੀਆਂ ਚੈੱਕ ਕਰਾਓ, ਸਾਢੇ ਤਿੰਨਾਂ ਸਾਲਾਂ 'ਚ ਪੰਜਾਹ ਗੁਣਾ ਨਾ ਵਧੀਆਂ ਹੋਣ ਤੇ ਮੈਨੂੰ ਜੋ ਮਰਜ਼ੀ ਸਜ਼ਾ ਲਾ ਦਿਓ। ਐਡਾ ਤਕੜਾ ਡਰਾਮੇਬਾਜ਼ ਆ। ਅੱਜ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਬੁੱਢੀਆਂ ਮਾਵਾਂ ਹੋਣ ਚਾਹੇ ਕੋਈ ਨੌਜਵਾਨ ਹੋਣ, ਉਹਨਾਂ ਨੂੰ ਜੱਫੀਆਂ ਪਾ ਕੇ ਡਰਾਮੇ ਕਰਦਾ, ਰੁਮਾਲ ਨਾਲ ਅੰਝੂ ਪੂੰਝਦਾ ਕਿ ਮੈਂ ਤੁਹਾਡਾ ਬੜਾ ਹਮਦਰਦੀ ਆ। ਜਿਹੜਾ ਬੰਦਾ ਆਪਦੇ ਪਰਿਵਾਰ ਦਾ ਹੀ ਨਹੀਂ ਬਣਿਆ, ਉਹ ਹੋਰ ਕਿਹਦਾ ਬਣ ਜੂਗਾ? ਇਹ ਤੋਂ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਜਿਹਨੇ ਆਪਦੇ ਘਰ ਦੀ, ਆਪਦਾ ਬੇਟਾ ਤੇ ਆਪਦਾ ਆਪਦੀ ਧੀ ਛੱਡਤੀ, ਉਹ ਸਾਨੂੰ ਕਿਸੇ ਟਾਈਮ ਵੀ ਛੱਡ ਸਕਦਾ। ਇਹਦੇ ਤੇ ਜ਼ਿਆਦਾ ਯਕੀਨ ਆ ਜਿਹੜਾ ਪੰਜਾਬ ਦੇ ਲੋਕਾਂ ਦਾ ਹੁਣ ਰਹਿ ਨਹੀਂ ਗਿਆ।
ਤਾਂ ਜੋਧਾ ਪਿੰਡ ਦੇ ਵਿੱਚ ਮੌਜੂਦ ਆ। ਅੱਜ ਕਿਸਾਨ ਜਥੇਬੰਦੀਆਂ ਨੇ ਇੱਥੇ ਇਕੱਠ ਰੱਖਿਆ ਸੀ। ਤਾਂ ਕੁਲਦੀਪ ਖੁਖਰਾਣਾ ਮੇਰੇ ਨਾਲ ਮੌਜੂਦ ਹੈ, ਕੀ ਕੀਰਤੀ ਕਿਸਾਨ ਯੂਨੀਅਨ ਤੋਂ ਨੇ ਹੈ। ਗੱਲਬਾਤ ਕਰਦੇ ਆ ਇਹਨਾਂ ਨਾਲ ਕਿ ਅਸਲ ਦੇ ਵਿੱਚ ਕਿਸਾਨ ਜਿਹੜੇ ਨੇ ਉਹ ਕੀ ਕਹਿ ਰਹੇ ਨੇ। ਕੋਈ ਕਈ ਕਿਸਾਨ ਇਹ ਵੀ ਕਹਿੰਦੇ ਆ ਵੀ ਸਾਡੀ ਜ਼ਮੀਨ ਲੈ ਜਾਓ, ਕਈ ਕਿਸਾਨ ਕਹਿੰਦੇ ਆ ਜੋ ਮਰਜ਼ੀ ਹੋ ਜਾਏ, ਅਸੀਂ ਜ਼ਮੀਨ ਜਿਹੜੀ ਆ ਉਹ ਜਾਣ ਨਹੀਂ ਦੇਣੀ। ਅੱਜ ਗੱਲਬਾਤ ਕਰਦੇ ਆ। ਵਧੀਆ ਸਕੀਮ ਨਹੀਂ ਲੱਗੀ ਤੁਹਾਨੂੰ? ਅਰਬਨ ਐਸਟੇਟ ਬਣ ਜੂਗੀ। ਅਜੋਧਾ ਪਿੰਡ ਦੇਖ ਰਹੇ ਆ ਅਸੀਂ, ਪਿੰਡ ਹੈ ਇਹ, ਪਿੰਡ ਕੱਲ ਨੂੰ ਸ਼ਹਿਰ ਬਣ ਜੂਗਾ। ਵਿੱਚੇ ਜਿਹੜੇ ਆ ਤੁਹਾਡੀ ਜ਼ਮੀਨਾਂ, ਉਸ ਦੇ ਵਿੱਚ ਤੁਹਾਨੂੰ ਜਿਹੜੀ ਆ ਉਹ ਕਿੱਲਾ ਲੈ ਕੇ ਸੌ ਗਜ ਜ਼ਮੀਨ ਤੁਹਾਨੂੰ ਦੇ ਦਿੱਤੀ ਜਾਏਗੀ, ਤਾਂ ਵਧੀਆ ਗੱਲ ਨਹੀਂ ਹੈ?
ਬਹੁਤ ਵਧੀਆ। ਅਸੀਂ ਸਾਡੇ ਮੱਥੇ ਤੇ ਪਾਗਲ ਲਿਖਿਆ, ਸਾਡੇ ਮੱਥੇ ਤੇ ਪਾਗਲ ਲਿਖਿਆ। ਭਗਵੰਤ ਮਾਨ ਇਹ ਸਮਝਦਾ ਕਿ ਜਿਵੇਂ ਸਾਡੇ ਪੁਰਾਣੇ ਬਜ਼ੁਰਗਾਂ ਨੂੰ ਹਰੀ ਕ੍ਰਾਂਤੀ ਦੇ ਵਿੱਚ ਸਾਡੀ ਧਰਤੀ ਮਾਂ ਨੂੰ ਪ੍ਰਦੂਸ਼ਣ ਕਰਤਾ, ਉਸੇ ਤਰ੍ਹਾਂ ਜਿਵੇਂ ਇਹਨਾਂ ਦੇ ਬਜ਼ੁਰਗ ਹਰੀ ਕ੍ਰਾਂਤੀ ਦੀ ਭੇਟ ਚੜ੍ਹੇ ਆ ਤੇ ਇਹਨਾਂ ਨੂੰ ਇੱਕ ਅਰਬਨ ਸਟੇਟ ਦਾ ਤੇ ਪੈਸੇ ਦਾ ਲਾਲਚ ਦੇ ਕੇ ਇਹਨਾਂ ਦੀਆਂ ਜ਼ਮੀਨਾਂ ਖਰੀਦ ਲਾਂਗੇ। ਸਾਡੇ ਮੱਥੇ ਤੇ ਪਾਗਲ ਨਹੀਂ ਲਿਖਿਆ। ਅਸੀਂ ਇੱਕ ਕਿੱਲਾ ਦੇ ਕੇ ਤੇ ਦੋ ਕਨਾਲਾਂ ਲਈਏ, ਛੇ ਕਨਾਲਾਂ ਇਹਨਾਂ ਲਟੇਰਿਆਂ ਨੂੰ ਦਈਏ, ਜਿਹੜੇ ਲਟੇਰੇ ਪੰਜਾਬ ਦਾ ਭੂ ਮਾਫੀਆ ਬਣਾ ਕੇ ਰੇਤਾ ਲੁੱਟ ਕੇ ਲੈ ਗਏ, ਪੰਜਾਬ ਦੀ ਸ਼ਰਾਬ ਦੇ ਉੱਤੇ ਪੰਜ ਬੰਦੇ ਲਾਤੇ, ਉਹ ਵੀ ਦਿੱਲੀ ਦੇ, ਦਿੱਲੀ ਨੂੰ ਲੁੱਟ ਕੇ ਲੈ ਗਏ, ਪੰਜਾਬ ਦਾ ਜਿਹੜਾ ਕਰਪਸ਼ਨ ਜਿੰਨੀ ਵੀ ਆ ਸਾਰੀ ਲੁੱਟ ਕੇ ਲੈ ਗਏ। ਤੇ ਹੁਣ ਇਹ ਚਾਹੁੰਦੇ ਆ ਕਿ ਕਿਸਾਨਾਂ ਨੂੰ ਲੁੱਟ ਕੇ ਆ ਜਿਹੜਾ ਉਹ ਵੀ ਦਿੱਲੀ ਲੈ ਜਾਈਏ। ਕਿਸਾਨ ਬਾਬਾ ਬੰਦਾ ਸਿੰਘ ਬਹਾਦਰ ਦੇ ਵਾਰਸਾ ਤੇ ਭਗਵੰਤ ਮਾਨ ਸਿਆਂ ਪੰਜਾਬ ਦੇ ਵਿੱਚ ਰਹਿ ਕੇ ਪੰਜਾਬ ਦੇ ਇਤਿਹਾਸ ਬਾਰੇ ਜਾਣੂ ਨਹੀਂ ਹੋਇਆ। ਇੱਥੇ ਜਦੋਂ ਗੋਰੇ ਆਏ, ਗੋਰਿਆਂ ਨੂੰ ਭਜਾਇਆ, ਜਦੋਂ ਅਬਦਾਲੀ ਆਇਆ ਚੜ੍ਹ ਕੇ, ਜਦੋਂ ਵੀ ਕੋਈ ਪੰਜਾਬ ਤੇ ਆਇਆ ਉਦੋਂ ਇਹ ਪੰਜਾਬ ਚਟਾਨ ਵਾਂਗੂ ਮੂਹਰੇ ਖੜਾ ਤੇ ਜਿਹੜੇ ਲੁੱਟਣ ਆਏ ਆ ਉਹਨਾਂ ਨੂੰ ਮੂਹਰੇ ਲਾ ਕੇ ਪੰਜਾਬ ਤੋਂ ਬਾਹਰ ਤੱਕ ਕੱਢ ਕੇ ਭਜਾ ਕੇ ਆਂਦਾ। ਉਸੇ ਤਰ੍ਹਾਂ ਅੱਜ ਤੁਸੀਂ ਪੰਜਾਬ ਦੇ ਕਿਸਾਨਾਂ ਨੂੰ ਲੁੱਟਣ ਦੀ ਕੋਸ਼ਿਸ਼ ਕਰਦੇ ਆ। ਇਹ ਪੰਜਾਬ ਦੇ ਲੋਕ ਤੁਹਾਡੇ ਝਾਂਸੇ ਵਿੱਚ ਆਉਣ ਵਾਲੇ ਨਹੀਂ। ਜਿਵੇਂ ਅਬਦਾਲੀਆਂ ਨੂੰ ਕੱਢਦੇ ਰਹੇ ਆ, ਮੁਗਲਾਂ ਨੂੰ ਕੱਢਦੇ ਰਹੇ ਆ, ਉਵੇਂ ਤੁਹਾਡੀ ਵੀ ਤਿਆਰੀ ਆ ਜਿਹੜੀ ਕਿਸਾਨ ਪੂਰੇ ਤੇ ਨਾਲ ਪੂਰੇ ਪੰਜਾਬ ਦੇ ਲੋਕ ਕਰ ਰਹੇ ਆ, ਤੁਹਾਨੂੰ ਵੀ ਉਸੇ ਤਰ੍ਹਾਂ ਭਜਾ ਕੇ ਪੰਜਾਬ ਦੇ ਵਿੱਚੋਂ ਬਾਹਰ ਕੱਢਾਂਗੇ ਜੇ ਇਹ ਕਾਨੂੰਨ ਤੁਸੀਂ ਵਾਪਸ ਨਾ ਲਏ।
ਪਰ ਗੱਲ ਹੈ ਵਾ, ਜਦੋਂ ਕਰੋੜਾਂ ਮੂਹਰੇ ਪਏ ਹੁੰਦੇ ਨੇ, ਜਦੋਂ ਕੋਈ ਕਾਰਪੋਰੇਟ ਘਰਾਣਾ ਆ ਕੇ ਕਰੋੜਾਂ ਬੈਗ 'ਚ ਲੈ ਕੇ ਆ ਜਾਂਦਾ, ਉਦੋਂ ਤੱਕ ਕਿਸਾਨ ਜ਼ਮੀਨ ਦੇ ਦਿੰਦਾ। ਅੱਜ ਸਰਕਾਰ ਨੇ ਅਰਬਨ ਐਸਟੇਟ ਬਣਾਉਣੀ ਆ, ਤਾਂ ਅੱਜ ਕੀ ਰੋਲਾ?
ਅੱਜ ਰੌਲਾ ਇਹਨਾਂ ਪਾਗਲ ਟੋਲਿਆਂ ਨੂੰ ਅਸੀਂ ਇਹ ਪੁੱਛਣਾ ਚਾਹੁੰਦੇ ਆ, ਤੁਸੀਂ ਲੁਧਿਆਣੇ ਦੀ ਜ਼ਮੀਨ ਦਾ ਤਿੰਨ ਚਾਰ ਕਰੋੜ ਰੁਪਈਆ ਕਹਿ ਰਹੇ ਆ, ਜਿਹੜੀ ਜ਼ਮੀਨ ਦੀ ਆਲਰੇਡੀ ਕੀਮਤ ਛੇ ਤੋਂ ਸੱਤ ਕਰੋੜ ਰੁਪਈਆ, ਇਹ ਘੱਟ ਕੀਮਤ ਕਹਿੰਦੇ ਆ, ਮੁੜ ਕੇ ਦੇਣਾ ਵੀ ਕੁਛ ਨਹੀਂ। ਲੋਕਾਂ ਨੂੰ ਆਪਦੇ ਜਾਲ ਦੇ ਵਿੱਚ ਫਸਾ ਕੇ ਇੱਕ ਵਾਰੀ ਸਰਕਾਰ ਦਾ ਉਹਦੇ ਉੱਤੇ ਕਬਜ਼ਾ ਕਰਕੇ ਮੁੜ ਕੇ ਲੱਤਾਂ ਮਾਰ ਕੇ ਬਾਹਰ ਕੱਢਣ ਨੂੰ ਫਿਰਦੇ ਆ। ਤੇ ਕਿਸਾਨ ਅੱਗੇ ਵਾਲੇ ਕਿਸਾਨ ਨਹੀਂ ਹੈ, ਕਿਸਾਨ ਦਾ ਪੁੱਤ ਜੱਜ ਵੀ ਆ, ਕਿਸਾਨ ਦਾ ਪੁੱਤ ਪਾਇਲਟ ਵੀ ਆ, ਕਿਸਾਨ ਦਾ ਪੁੱਤ ਇੰਜੀਨੀਅਰ ਵੀ ਆ। ਇਹ ਸਾਰੇ ਇਹਨਾਂ ਦੇ ਦਾਅ ਪੇਚ ਆ ਜਿਹੜੇ ਜਾਣਦਾ। ਇਹ ਕਿਸਾਨਾਂ ਨੂੰ ਜ਼ਮੀਨਾਂ ਦੇ ਵਿੱਚੋਂ ਕੱਢਣ ਆਏ ਆ, ਪਰ ਕਿਸਾਨ ਇਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਕੱਢਣਗੇ। ਸਾਨੂੰ ਪੈਸੇ ਦੀ ਲੋੜ ਨਹੀਂ, ਕਿਸਾਨ ਅੰਨਦਾਤਾ ਕਿਹਾ ਜਾਂਦਾ, ਅਸੀਂ ਪੈਸੇ ਖਾਣੇ ਨਹੀਂ ਹੈ। ਅੰਨ ਦੇ ਨਾਲ ਹੀ ਸਾਡੇ ਜਵਾਕਾਂ ਦਾ, ਸਾਡੇ ਆਉਣ ਵਾਲੀਆਂ ਪੀੜ੍ਹੀਆਂ ਨੇ ਪਾਲਣਾ ਤੇ ਅਨਾਜ ਦੇ ਨਾਲ ਹੀ ਸਾਡੀ ਭਰਾਤਰੀ, ਜਿਹੜੇ ਭਾਈਚਾਰਾ ਸਾਡਾ, ਚਾਹੇ ਦੁਕਾਨਦਾਰ ਆ, ਚਾਹੇ ਮਜ਼ਦੂਰ ਆ, ਚਾਹੇ ਬਿਜ਼ਨਸਮੈਨ ਬੰਦੇ ਆ, ਉਹਨਾਂ ਨੇ ਵੀ ਇਹ ਅੰਨ ਖਾ ਕੇ ਹੀ ਪਾਲਣਾ। ਇਸ ਕਰਕੇ ਅੰਨਦਾਤਾ ਆਪਦਾ ਭਲਾ ਨਹੀਂ ਚਾਹੁੰਦਾ ਹੁੰਦਾ, ਅੰਨਦਾਤਾ ਪੂਰੇ ਕੁੱਲ ਜਹਾਨ ਦਾ ਭਲਾ ਚਾਹੁੰਦਾ। ਅਸੀਂ ਅੰਨ ਪੈਦਾ ਕਰਦੇ ਹਾਂ ਤੇ ਲੋਕ ਉਹ ਅੰਨ ਛਕ ਕੇ ਆ ਜਿਹੜਾ ਆਪਣਾ ਵਧੀਆ ਜ਼ਿੰਦਗੀ ਆ ਜਿਹੜੀ ਬਤੀਤ ਕਰਦੇ ਆ। ਸੋ ਸਾਨੂੰ ਪੌਣੇ ਦੋ ਲੱਖ ਰੁਪਈਆ ਕਿੱਲੇ ਦਾ ਸਾਲ ਦਾ ਆਮਦਨ ਇਸ ਟਾਈਮ ਆ। ਕਈ ਥਾਵਾਂ ਤੇ ਜਿੱਥੇ ਤਿੰਨ ਤਿੰਨ ਫਸਲਾਂ ਹੁੰਦੀਆਂ, ਦੋ ਦੋ ਲੱਖ ਰੁਪਈਆ ਆਮਦਨ ਉੱਥੇ ਆ। ਤੇ ਸਾਨੂੰ ਕੁੱਤੇ ਨੇ ਨਹੀਂ ਵੱਢਿਆ ਗਾ ਕਿ ਇਹਨਾਂ ਨੂੰ ਅਸੀਂ ਚਾਰ ਪੰਜ ਕਰੋੜ ਦੇ ਲਾਲਚ ਦੇ ਵਿੱਚ ਜ਼ਮੀਨਾਂ ਦੇ ਦਈਏ। ਜਿਹੜੀ ਇਹ ਗੱਲ ਦੂਜੀ ਕਰਦਾ ਕਿ ਬਹੁਤ ਕਿਸਾਨ ਰਾਜੀ ਆ, ਹੋਣਗੇ ਰਾਜੀ ਸੌ ਦੇ ਮਗਰ ਇੱਕ, ਨੜਿਨਵੇਂ ਪਰਸੈਂਟ ਲੋਕ ਆ ਜਿਹੜੇ ਇਹਨਾਂ ਨੂੰ ਜ਼ਮੀਨ ਦੇਣ ਲਈ ਤਿਆਰ ਨਹੀਂ ਤੇ ਨਾ ਹੀ ਇਹ ਪੰਜਾਬ ਦੀ ਜ਼ਮੀਨ ਇਹਨਾਂ ਨੂੰ ਦੇਣ ਦਈਏ।
ਫਿਰ ਤੁਸੀਂ ਗੱਲ ਐ ਉਹ ਫਿਰ ਗੱਲ ਕਹਿੰਦੇ ਵੀ ਕਿਸਾਨ ਫਿਰ ਰੋਂਦੇ ਹੀ ਕਿਉਂ ਆ? ਤੁਸੀਂ ਕਹਿੰਦੇ ਦੋ ਲੱਖ ਸਾਨੂੰ ਇੱਕ ਪਾਸੋਂ ਆਈ ਜਾਂਦਾ, ਲੱਖ ਡੇਢ ਲੱਖ ਸਾਨੂੰ ਹੋਰ ਬਣੀ ਜਾਂਦਾ, ਮਹੀਨੇ ਦਾ ਇੰਨਾ ਬਣੀ ਜਾਂਦਾ, ਤਾਂ ਕਿਸਾਨ ਰੋਂਦੇ ਕਿਉਂ ਫਿਰ?
ਜਿਹਦੇ ਕੋਲ ਆਪਦੀ ਪੈਲੀ ਆ ਉਹ ਮੌਜਾਂ ਕਰਦਾ। ਮੇਰੇ ਵਰਗੇ ਕੋਲ ਦੋ ਕਿੱਲੇ ਪੈਲੀ ਦੇ ਆ, ਮੈਂ ਪੰਦਰਾਂ ਕਿੱਲੇ ਠੇਕੇ ਤੇ ਰੱਖੇ, ਅਠੱਤਰ ਹਜ਼ਾਰ ਨੂੰ ਠੇਕਾ ਆਉਂਦਾ, ਢਾਈ ਡੇਢ ਲੱਖ ਦੋ ਲੱਖ ਹੀ ਉਹਦੇ ਚੋਂ ਆ, ਅੱਸੀ ਹਜ਼ਾਰ ਅਠੱਤਰ ਹਜ਼ਾਰ ਰੁਪਈਆ ਠੇਕਾ, ਦਸ ਹਜ਼ਾਰ ਖਰਚਾ ਕੱਢ ਕੇ ਬਚਦਾ ਉਵੇਂ ਸਾਨੂੰ ਕੁਛ ਨਹੀਂ। ਜਿਹਦੀ ਜ਼ਮੀਨ ਆ ਉਹਨੂੰ ਆਮਦਨ ਇੰਨੀ ਆ, ਉਹ ਦਸਾਂ ਕਿੱਲਿਆਂ ਵਾਲਾ ਬੰਦਾ ਸੌਖਾ, ਬਾਰਾਂ ਕਿੱਲਿਆਂ ਵਾਲਾ ਸੌਖਾ। ਪਰ ਸਾਡੇ ਮੁਲਕ ਦੇ ਵਿੱਚ ਅੱਸੀ ਪਰਸੈਂਟ ਲੋਕ ਇਹੋ ਜਿਹੇ ਆ ਜਿਹੜੇ ਪੰਜਾਂ ਕਿੱਲਿਆਂ ਤੋਂ ਥੱਲੇ ਵਾਲੇ ਆ। ਸੋ ਇਸ ਕਰਕੇ ਸਾਨੂੰ ਕਰੋੜਾਂ ਦੀ ਲੋੜ ਨਹੀਂ, ਅਸੀਂ ਟਾਈਮ ਪਾਸ ਆ ਜਿਹੜਾ ਵਧੀਆ ਕਰਦੇ ਆ। ਅਸੀਂ ਕੀ ਕਿਹੜੀ ਗੱਲੋਂ ਰੋਂਦੇ ਆ, ਭਗਵੰਤ ਨੂੰ ਪੁੱਛਣਾ ਚਾਹੁੰਦੇ ਆ, ਕਾਰਪੋਰੇਟ ਘਰਾਣਿਆਂ ਦਾ ਖਰਬਾਂ ਰੁਪਈਆ ਕਿਵੇਂ ਉਹ ਮਾਫ ਕਰ ਦਿੰਦੇ ਆ ਤੇ ਕਿਸਾਨ ਦਾ ਕਿਉਂ ਨਹੀਂ ਕਰ ਸਕਦੇ? ਕਿਸਾਨ ਹਰ ਚੀਜ਼ ਦੇ ਵਿੱਚ ਮਦਦ ਪਾਉਂਦਾ। ਇਹ ਪੰਜਾਬ ਨੇ ਜਦੋਂ ਭੁੱਖਮਾਰੀ ਦਾ ਸ਼ਿੰਗਾਰ ਭਾਰਤ ਹੋਇਆ, ਉਦੋਂ ਸਭ ਤੋਂ ਵੱਧ ਇਹ ਪੰਜਾਬ ਨੇ ਆ ਜਿਹੜਾ ਅਰਥ ਦੇ ਵਿੱਚ ਮਦਦ ਕੀਤੀ। ਸਭ ਤੋਂ ਵੱਧ ਸੋਨਾ ਜਿਹੜਾ ਪੰਜਾਬ ਦੇ ਵਿੱਚੋਂ ਇਕੱਠਾ ਕਰਕੇ ਇਸ ਭਾਰਤ ਨੂੰ ਦਿੱਤਾ ਤੇ ਅੱਜ ਪੂਰੇ ਭਾਰਤ ਨੂੰ ਅੱਖ ਆ ਜਿਹੜੀ ਪੰਜਾਬ ਦੇ ਉੱਤੇ ਆ ਪੰਜਾਬ ਨੂੰ ਲੁੱਟਣ ਦੀ। ਇਸ ਕਰਕੇ ਇਹ ਧਾੜਵੀਆਂ ਨੂੰ ਪੰਜਾਬ ਲੁੱਟਣ ਨਹੀਂ ਦੇਣਾ, ਜਿਵੇਂ ਮਰਜ਼ੀ ਲੋਕਾਂ ਨੂੰ ਭਰਮ ਭੁਲੇਖਿਆਂ ਦੇ ਵਿੱਚ ਪਾਈ ਜਾਣ, ਪਰ ਅੱਜ ਪੰਜਾਬ ਦੇ ਲੋਕ ਆ ਜਿਹੜੇ ਬਹੁਤ ਸਿਆਣੇ ਹੋ ਗਏ, ਇਹਨਾਂ ਦੇ ਜਾਲ ਦੇ ਵਿੱਚ ਨਹੀਂ ਆਉਣਗੇ।
ਵਿਰੋਧੀ ਇਹ ਵੀ ਗੱਲ ਕਹਿ ਦਿੰਦੇ, ਤੁਹਾਡੇ ਵਿਰੋਧੀ ਸੋਸ਼ਲ ਮੀਡੀਆ ਤੇ ਬੜਾ ਗੱਲ ਕਰਦੇ ਆ, ਕਹਿੰਦੇ ਧਰਨੇ ਤਾਂ ਲਗਾਏ ਜਾ ਰਹੇ ਆ ਵੀ ਆਪਣੀ ਜ਼ਮੀਨਾਂ ਦੇ ਰੇਟ ਵਧਵਾਣੇ ਆ ਇਹਨਾਂ ਨੇ। ਜ਼ਮੀਨ ਤਾਂ ਦੇਣ ਨੂੰ ਤਿਆਰ ਹੋ ਜਾਂਦੇ, ਹੁਣ ਜ਼ਮੀਨਾਂ ਦੇ ਰੇਟ ਵਧਾਉਣ ਵਾਸਤੇ ਹੁੰਦਾ ਵਾ।
ਦੇਖੋ, ਜ਼ਮੀਨ ਦੇ ਰੇਟ ਤਾਂ ਹੁਣ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ, ਆਮ ਜਿਹੜੇ ਪਿੰਡ ਨੂੰ ਕੋਈ ਕੱਚਾ ਰਾਹ ਜਾਂਦਾ, ਪੈਂਤੀ ਤੋਂ ਚਾਲੀ ਲੱਖ ਰੁਪਈਆ ਜ਼ਮੀਨ ਦਾ ਰੇਟ ਉੱਥੇ ਹੋਇਆ ਪਿਆ। ਜ਼ਮੀਨ ਦਾ ਰੇਟ ਅਸੀਂ ਕਿਵੇਂ ਵਧਾ ਦਾਂਗੇ? ਜਿਹੜੀਆਂ ਇਹ ਸੜਕਾਂ ਕੱਢਤੀਆਂ, ਭਾਰਤਮਾਲਾ ਪ੍ਰੋਜੈਕਟ ਵਰਗੇ ਰੋਡ, ਦੋ ਤਿੰਨ ਹੋਰ ਰੋਡ, ਰੇਲਵੇ ਲਾਈਨ ਦਿੱਲੀ ਤੋਂ ਅੰਮ੍ਰਿਤਸਰ ਨੂੰ ਮਨਜ਼ੂਰ ਹੋ ਰਹੀ ਆ। ਸਾਡੀ ਹਰ ਸਾਲ ਪੰਜਾਹ ਹਜ਼ਾਰ ਕਿੱਲਾ ਜ਼ਮੀਨ ਦਾ ਤਾਂ ਵੈਸੇ ਹੀ ਘਟ ਰਿਹਾ, ਆਬਾਦੀ ਵੱਧ ਰਹੀ ਆ, ਕੁਛ ਆਬਾਦੀ ਦੇ ਵਿੱਚ ਸਾਡੀ ਜ਼ਮੀਨ ਜਾ ਰਹੀ ਆ। ਇੱਕ ਕਰੋੜ ਕਿੱਲਾ ਪੰਜਾਬ ਦਾ ਜ਼ਮੀਨ ਦਾ ਹਰ ਸਾਲ ਪੰਜਾਹ ਹਜ਼ਾਰ ਕਿੱਲਾ ਘਟਣ ਲੱਗ ਪਿਆ ਤੇ ਪੰਜਾਬ ਦੀ ਜ਼ਮੀਨ ਐਟੋਮੈਟਿਕ ਮਹਿੰਗੀ ਹੋਣੀ ਆ। ਇਹ ਜ਼ਮੀਨ ਵੀਹ ਕਰੋੜ ਤੱਕ ਕਿੱਲਾ ਉਦਣ ਜਾ ਵੜਨਾ, ਜਿਹੜੀ ਇਹ ਜਿੱਦਣ ਪਾਕਿਸਤਾਨ ਦੇ ਨਾਲ ਵਪਾਰ ਚਾਲੂ ਹੋ ਗਿਆ, ਉਦਣ ਪੰਜਾਬ ਦਾ ਕਿੱਲਾ ਵੀਹ ਕਰੋੜ ਰੁਪਈਏ ਦਾ ਹੋ ਜਾਣਾ। ਇਹ ਚੀਜ਼ ਦਾ ਸਾਨੂੰ ਕਲੀਅਰ ਆ।
ਲੁਧਿਆਣੇ ਇੱਕ ਦੋ ਪਿੰਡਾਂ 'ਚ ਹੈਗਾ ਵੀ ਆ।
ਉਹੀ ਤਾਂ ਮੈਂ ਵੀਰੇ ਤੁਹਾਨੂੰ ਕਹੀ ਜਾਂਦਾ, ਆ ਜੋਧਾਂ ਦੇ ਵਿੱਚ ਖੜੇ ਆ, ਇੱਥੇ ਮੈਂ ਕਈ ਭਰਾਵਾਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਕਿਤੇ ਛੇ ਆ, ਕਿਤੇ ਸੱਤ ਆ, ਕਿਤੇ ਅੱਠ ਆ, ਕਿਤੇ ਨੌ ਆ, ਦਸ ਕਰੋੜ ਤੱਕ ਵੀ ਇੱਥੇ ਪੈਲੀ ਦਾ ਰੇਟ
ਹੋਰ ਪਿੰਡ ਚਲੇ ਜਾਓ, ਯਾਲੀ ਦੇ ਕੋਲ ਚਲੇ ਜਾਓ, ਇਹਨਾਂ ਪਿੰਡਾਂ 'ਚ ਤਾਂ ਰੇਟ ਹੀ
ਇਹਨਾਂ ਪਹਿਲਾਂ। ਤੇ ਇਹ ਕਹਿੰਦੇ ਇਹਨਾਂ ਪਿੰਡਾਂ, ਜਿੰਨਾ ਪਿੰਡਾਂ ਦੇ ਵਿੱਚ ਦਸ ਕਰੋੜ ਰੇਟ ਪਹਿਲਾਂ, ਉਹਨਾਂ ਨੂੰ ਕਹਿੰਦੇ ਚਾਰ ਤੋਂ ਪੰਜ ਕਰੋੜ ਦੇਵਾਂਗੇ। ਐਡੇ ਪਾਗਲ ਬੰਦੇ ਯਾਰ ਪੰਜਾਬ ਦੇ ਵਿੱਚ ਆ ਕੇ ਬਹਿ ਗਏ, ਲੁੱਟ ਕੇ ਖਾ ਗਏ ਪੰਜਾਬ ਨੂੰ ਹਰ ਪਾਸੋਂ। ਜਿਹੜਾ ਇਹਨਾਂ ਦਾ ਮੋਬਾਈਲ ਠੀਕ ਕਰਦਾ ਸੀ ਟੁੱਟੀ ਜੀ ਦੁਕਾਨ ਵਾਲਾ, ਅੱਜ ਕੋਠੀ ਪਾਈ ਬੈਠਾ, ਪਤਾ ਹੀ ਨਹੀਂ ਕਿੰਨਾ ਪੈਸਾ। ਜਿਹੜਾ ਪੈਂਚਰ ਲਾਉਂਦਾ ਸੀ ਸਾਈਕਲਾਂ ਨੂੰ, ਉਹ ਦੇਵ ਮਾਨ ਸਾਈਕਲ ਤੇ ਜਾਂਦਾ ਹੁੰਦਾ ਸੀ, ਉਹ ਕਰੋੜਾਂ ਦੀ ਜਾਇਦਾਦ ਬਣਾਈ ਬੈਠਾ। ਮੈਂ ਕਹਿੰਦਾ ਭਗਵੰਤ ਮਾਨ ਨੂੰ ਇਹ ਸਾਡਾ ਚੈਲੰਜ ਆ। ਕਿਸਾਨਾਂ ਆਗੂਆਂ ਦੀ ਪ੍ਰਾਪਰਟੀ ਤੁਸੀਂ ਕਹਿੰਦੇ ਬਣਾਈ ਆ ਕਿਸਾਨ ਆਗੂਆਂ ਨੇ, ਕਿਸਾਨ ਆਗੂਆਂ ਦੀ ਪ੍ਰਾਪਰਟੀ ਚੈੱਕ ਕਰਾਈ ਜਾਵੇ ਕਿ ਕਿਸਾਨੀ ਦੇ ਵਿੱਚ ਆਉਣ ਤੋਂ ਪਹਿਲਾਂ ਇਹਨਾਂ ਕੋਲ ਪ੍ਰਾਪਰਟੀ ਕੀ ਸੀ ਤੇ ਕਿਸਾਨੀ ਦੇ ਵਿੱਚ ਆ ਕੇ ਪ੍ਰਾਪਰਟੀ ਕੀ ਆ। ਇਹ ਚੀਜ਼ ਦਾ ਮੈਂ ਦਾਅਵਾ ਕਰਦਾ ਕਿ ਪਚਾਨਵੇਂ ਪਰਸੈਂਟ ਕਿਸਾਨਾਂ ਨੇ ਆਪਦੀਆਂ ਪ੍ਰਾਪਰਟੀਆਂ ਵੇਚੀਆਂ ਹੋਣੀਆਂ, ਕੱਟੀਆਂ ਹੋਣੀਆਂ। ਤੇ ਤੁਸੀਂ ਇਹ ਚੀਜ਼ ਦਾ ਮੈਂ ਤੁਹਾਨੂੰ ਚੈਲੰਜ ਕਰਦਾ, ਮੁੱਖ ਮੰਤਰੀ ਤੋਂ ਲੈ ਕੇ ਐਮ ਐਲ ਏ ਤੱਕ ਤੁਸੀਂ ਆਪਦੀਆਂ ਪ੍ਰਾਪਰਟੀਆਂ ਚੈੱਕ ਕਰਾਓ, ਸਾਢੇ ਤਿੰਨਾਂ ਸਾਲਾਂ 'ਚ ਪੰਜਾਹ ਗੁਣਾ ਨਾ ਵਧੀਆਂ ਹੋਣ ਤੇ ਮੈਨੂੰ ਜੋ ਮਰਜ਼ੀ ਸਜ਼ਾ ਲਾ ਦਿਓ। ਇਹ ਸਾਡਾ ਚੈਲੰਜ ਆ ਕਿਸਾਨ ਸੰਯੁਕਤ ਮੋਰਚੇ ਵੱਲੋਂ ਇਹਨੂੰ ਭਗਵੰਤ ਮਾਨ ਨੂੰ।
ਸਰਕਾਰ ਨੇ ਤਾਂ ਕਰਜ਼ਾ ਵੀ ਲੈ ਲਿਆ ਤੁਹਾਡੇ ਵਾਸਤੇ ਅਰਬਨ ਸਟੇਟ ਬਣਾਉਣ ਵਾਸਤੇ।
ਸਾਡੇ ਵਾਸਤੇ ਨਹੀਂ ਕਰਜ਼ਾ ਲਿਆ, ਅਰਬਨ ਸਟੇਟ ਦਾ ਤਾਂ ਹੁਣ ਐਲਾਨ ਹੋਇਆ। ਪਹਿਲਾਂ ਜਿਹੜਾ ਲੈ ਗਏ ਆ ਢਾਈ ਕਰੋੜ ਦੇ, ਢਾਈ ਕਰੋੜ ਲੱਖ ਦੇ ਨੇੜ, ਉਹ ਦਿੱਲੀ ਗਿਆ। ਜਾਂ ਜਿਹੜੇ ਹੁਣ ਜਿਮਨੀ ਚੋਣ ਹੋ ਰਹੀ ਆ ਲੁਧਿਆਣੇ ਦੇ ਵਿੱਚ, ਬੈਨਰਾਂ ਦੇ ਉੱਤੇ ਕਰੋੜਾਂ ਰੁਪਈਆ ਖਰਚ ਦੇਣਾ। ਇਹਨਾਂ ਨੇ ਇੱਥੇ ਕੁਝ ਨਹੀਂ ਛੱਡਣਾ ਬਾਈ। ਇਹ ਦਿੱਲੀ ਤੋਂ ਆਏ ਚੋਰ, ਦਿੱਲੀ ਤੋਂ ਲੁੱਟ ਕੇ ਪੰਜਾਬ ਨੂੰ ਚੋਰ ਆ, ਦਿੱਲੀ ਨੂੰ ਫੇਰ ਜਾਣ ਵਾਲੇ ਆ। ਇਸ ਕਰਕੇ ਪੰਜਾਬ ਨੂੰ ਲੁੱਟਣ ਵਾਸਤੇ ਦਿੱਲੀ ਵਾਲੇ ਆਏ ਆ। ਇਹਨਾਂ ਦੇ ਤਾਂ ਹੁਣ ਅਸੀਂ ਤਾਂ ਬੋਲਣਾ ਹੀ ਬੋਲਣਾ, ਆਮ ਆਦਮੀ ਦੇ ਲੀਡਰ ਹੀ ਬੋਲਣ ਲੱਗ ਪਏ ਆ ਕਿ ਦਿੱਲੀ ਵਾਲੇ ਲਟੇਰੇ ਆ ਜਿਹੜੇ ਲੁੱਟਣ ਆਏ ਆ, ਇਹਨਾਂ ਤੋਂ ਬਚੋ। ਸੋ ਇਸ ਕਰਕੇ ਅਸੀਂ ਵੀ ਪੰਜਾਬ ਦੇ ਲੋਕਾਂ ਨੂੰ ਕਿਸਾਨ ਸੰਯੁਕਤ ਮੋਰਚੇ ਵੱਲੋਂ ਅਪੀਲ ਕਰਦੇ ਹਾਂ ਕਿ ਇਹਨਾਂ ਦੇ ਜੁਮਲੇ ਦੇ ਵਿੱਚ ਆ ਕੇ ਅਸੀਂ ਆਪਣੀ ਧਰਤੀ ਮਾਂ ਜਿਹੜੀ ਇਹਨਾਂ ਧਾੜਵੀਆਂ ਨੂੰ ਗਹਿਣੇ ਨਾ ਕਰ ਦਈਏ, ਵੇਚ ਨਾ ਦਈਏ, ਇਹ ਧਰਤੀ ਮਾਂ ਨੂੰ ਅਸੀਂ ਬਚਾ ਕੇ ਰੱਖੀਏ।
ਜੇ ਤੁਹਾਡੇ ਕੋਲ ਧੱਕੇ ਨਾਲ ਜ਼ਮੀਨ ਲੈਂਦੇ, ਪਹਿਲੀ ਤਾਂ ਗੱਲ ਉਹਨਾਂ ਨੇ ਕਿਹਾ ਵੀ ਅਸੀਂ ਧੱਕਾ ਨਹੀਂ ਕਰਾਂਗੇ, ਜਿਹੜਾ ਦੇਣਾ ਚਾਹੁੰਦਾ ਦਵੇ, ਜੇ ਕਿਸੇ ਕੋਲ ਪੰਜ ਕਿੱਲੇ ਇੱਕ ਦਵੇ, ਇੱਕ ਨਾ, ਬਾਕੀ ਚਾਰ ਨਾ ਦਵੇ, ਉਹਦੇ ਤੇ ਖੇਤੀ ਕਰਦਾ ਰਵੇ। ਜੇ ਧੱਕੇ ਨਾਲ ਲੈਂਦੇ ਆ ਫਿਰ ਕੀ ਆ?
ਅਸੀਂ ਧੱਕੇ ਦਾ ਵੀ ਜਵਾਬ ਦੇਣ ਲਈ ਤਿਆਰ ਹਾਂ। ਜਿਹੋ ਜਿਹਾ ਭਗਵੰਤ ਮਾਨ ਧੱਕਾ ਕਰਨਾ ਚਾਹੁੰਦਾ, ਉਹੋ ਜਿਹੇ ਧੱਕੇ ਦਾ ਜਵਾਬ ਦੇਣ ਲਈ ਤਿਆਰ ਹਾਂ। ਗੋਲੀਆਂ ਮਾਰਨੀਆਂ, ਛਾਤੀਆਂ ਸਾਡੀਆਂ ਮੂਹਰੇ ਖੜਨੀਆਂ ਤੇ ਗੋਲੀਆਂ ਮਾਰ ਦਵੇ। ਜੇ ਡਾਂਗਾ ਸੋਟਿਆਂ ਨਾਲ ਆਉਣਾ ਤੇ ਡਾਂਗਾ ਸੋਟਿਆਂ ਨਾਲ ਆ ਜੇ। ਪਹਿਲਾਂ ਹੱਥ ਲੱਗੇ ਆ, ਪਹਿਲਾਂ ਹੱਥ ਲੱਗੇ ਇਹਨਾਂ ਨੂੰ। ਇਸ ਕਰਕੇ ਇਹ ਜ਼ਮੀਨਾਂ ਸਾਨੂੰ ਐਵੇਂ ਨਹੀਂ ਮਿਲੀਆਂ। ਬਾਬਾ ਬੰਦਾ ਸਿੰਘ ਬਹਾਦਰ ਨੇ ਵੀ ਬੜੇ ਜੰਗਾਂ ਯੁੱਧਾਂ ਦੇ ਨਾਲ ਸਾਨੂੰ ਇਹ ਜ਼ਮੀਨਾਂ ਦੇ ਵਾਰਸ ਬਣਾਇਆ। ਇਹ ਜ਼ਮੀਨਾਂ ਅਸੀਂ ਆਏਂ ਨਹੀਂ ਖੁੱਸਣ ਦਿੰਦੇ। ਇਹਦੇ ਲਈ ਕਿਸੇ ਤਰ੍ਹਾਂ ਦੀ ਵੀ ਸਾਨੂੰ ਲੜਾਈ ਲੜਨੀ ਪਵੇ, ਉਹ ਲੜਨ ਲਈ ਤਿਆਰ ਆ। ਇੱਥੋਂ ਤੱਕ ਕਿ ਸਾਨੂੰ ਪੰਜਾਬ ਦੇ ਲਈ ਆਪਣੇ ਪਰਿਵਾਰ ਵੀ ਝੋਕਣੇ ਪੈਣਗੇ ਤੇ ਉਹ ਵੀ ਝੋਕ ਦਿਆਂਗੇ, ਪਰ ਪੰਜਾਬ ਨੂੰ ਪਿੱਠ ਦੇ ਕੇ ਪਿੱਛੇ ਨਹੀਂ ਹਟਾਂਗੇ। ਪੰਜਾਬ ਦੀ ਜ਼ਮੀਨ ਆ ਜਿਹੜੀ ਲਟੇਰਿਆਂ ਦੇ ਹੱਥਾਂ 'ਚ ਨਹੀਂ ਚੜਨ ਦੇਵਾਂਗੇ।
ਫਿਰ ਉਹ ਕਿਹੜੇ ਬੰਦੇ ਜਿਹੜੇ ਜ਼ਮੀਨ ਨੂੰ ਦੇਣ ਨੂੰ ਤਿਆਰ ਬੈਠੇ?
ਸਾਨੂੰ ਤਾਂ ਦੀਂਦਾ ਨਹੀਂ ਕੋਈ। ਆ ਤੁਸੀਂ ਕੈਮਰੇ ਦੀ ਨਿਗਾਹ ਦੇ ਵਿੱਚ ਦੀ ਦਿਖਾਈ ਦੇਣਾ ਕਿੰਨਾ ਇਕੱਠ ਆ, ਇਹ ਕਿਸਾਨ ਜਥੇਬੰਦੀਆਂ ਦਾ ਇਕੱਠ ਨਹੀਂ ਸੀ, ਇਹ ਲੋਕਾਂ ਨੇ, ਪਿੰਡਾਂ ਦੇ ਲੋਕਾਂ ਨੇ ਰੱਖਿਆ। ਕਿਸਾਨ ਜਥੇਬੰਦੀਆਂ ਨੂੰ ਅਪਰੋਚ ਕੀਤੀ ਆ ਕਿ ਭਾਈ ਤੁਸੀਂ ਇਹ ਇਕੱਠ ਦੇ ਵਿੱਚ ਆਓ। ਲੋਕ ਤਾਂ ਆਪ ਮੁਹਾਰੇ ਇਕੱਠ ਰੱਖਣੇ ਸ਼ੁਰੂ ਕਰਤੇ ਆ, ਅਸੀਂ ਇਕੱਠ ਤਾਂ ਰੱਖੇ ਹੀ ਨਹੀਂ ਹਜੇ। ਅਸੀਂ ਤਾਂ ਕਿਸਾਨ ਸੰਯੁਕਤ ਮੋਰਚੇ ਵਿੱਚ ਹਜੇ ਮੀਟਿੰਗ ਦੇ ਵਿੱਚ ਗੱਲ ਰੱਖਣੀ ਆ, ਤੇ ਲੋਕ ਤਾਂ ਪਹਿਲਾਂ ਹੀ ਆਪ ਮੁਹਾਰੇ ਚੱਲ ਪਏ ਆ। ਉਹ ਕਿਸਾਨ ਭਗਵੰਤ ਮਾਨ ਕੋਲ ਹੋਣਗੇ ਜਿਹੜੇ ਹੋਏ, ਇੱਥੇ ਤਾਂ ਕੋਈ ਦੀਂਦਾ ਨਹੀਂ, ਉਹ ਦਿੱਲੀ ਦੁੱਲੀ ਦੇ ਹੋਣਗੇ। ਨਕਲੀ ਕਿਸਾਨ ਬਣਾ ਕੇ ਭਲਾ ਇਹ ਜਾਲੀ ਰਜਿਸਟਰੀਆਂ ਝੂਠੀਆਂ ਕਰਾ ਕੇ ਲੈ ਜਾਣ, ਉਹ ਕਿਸਾਨ ਤਾਂ ਹੋ ਸਕਦੇ ਆ, ਪਰ ਅਸਲੀ ਕਿਸਾਨ ਆ ਜਿਹੜਾ ਜ਼ਮੀਨ ਵੇਚਣ ਵਾਲਾ ਸਾਨੂੰ ਨਹੀਂ ਕੋਈ ਦੀਂਦਾ।
ਤੇ ਉਹ ਤਾਂ ਆਪ ਕਹਿੰਦੇ ਆ ਮੈਂ ਕਿਸਾਨ ਦਾ ਮੁੰਡਾ ਭਗਵੰਤ ਮਾਨ।
ਕਿਸਾਨ ਦਾ ਮੁੰਡਾ ਸੀਗਾ ਜਦੋਂ ਮਾਸਟਰ ਮਹਿੰਦਰ ਦੇ ਨਾਲ ਸਾਈਕਲ ਤੇ ਪੜਨ ਜਾਂਦਾ ਸੀ, ਉਦੋਂ ਤੱਕ ਹੀ ਕਿਸਾਨ ਦਾ ਮੁੰਡਾ ਸੀ। ਉਦੋਂ ਬਾਅਦ ਡਰਾਮੇਬਾਜ਼ ਕਮੇਡੀ ਬਣ ਗਿਆ, ਕਮੇਡੀ ਮੈਨ ਬਣ ਗਿਆ। ਜਦੋਂ ਪਾਰਲੀਮੈਂਟ ਦਾ ਮੈਂਬਰ ਬਣ ਗਿਆ, ਉਦੋਂ ਇਹ ਝੋਲੀ ਚੱਕ ਬਣ ਗਿਆ ਕਾਰਪੋਰੇਟ ਘਰਾਣਿਆਂ ਦਾ। ਹੁਣ ਝੋਲੀ ਚੱਕ ਮੋਦੀ ਦਾ, ਅਹਿਮਦ ਸ਼ਾਹ ਦਾ ਤੇ ਅਰਵਿੰਦਰ ਕੇਜਰੀਵਾਲ ਦਾ ਤੇ ਕਾਰਪੋਰੇਟ ਘਰਾਣਿਆਂ ਦਾ। ਇਸ ਕਰਕੇ ਕਿਸਾਨ ਦਾ ਪੁੱਤ ਇਹਦੇ ਅੱਗੋਂ ਵੀ ਲਹਿਣਾ ਚਾਹੀਦਾ ਤੇ ਇਹਦੇ ਪਿੱਛੋਂ ਵੀ ਲਹਿਣਾ ਚਾਹੀਦਾ। ਇਹਨੂੰ ਕਹਿਣਾ ਚਾਹੀਦਾ ਝੋਲੀ ਚੱਕ ਕਾਰਪੋਰੇਟ ਘਰਾਣਿਆਂ ਦਾ, ਭਗਵੰਤ ਮਾਨ ਪੰਜਾਬ ਦਾ।
ਇੱਕ ਇਹ ਵੀ ਗੱਲ ਹੈ, ਲੋਕੀ ਕਹਿਣ ਲੱਗ ਜਾਂਦੇ ਆ ਜਦੋਂ ਤੁਸੀਂ ਕਹਿੰਦੇ ਹੋ, ਕਈ ਕਿਸਾਨ ਇਹ ਵੀ ਕਹਿ ਦਿੰਦੇ ਆ ਸਾਡੇ ਬੱਚੇ ਬਾਹਰ ਸੈੱਟ ਆ। ਉਹ ਕਹਿੰਦੇ ਤੁਹਾਡੇ ਬੱਚੇ ਬਾਹਰ ਹੀ ਸੈੱਟ ਆ ਤਾਂ ਤੁਹਾਨੂੰ ਕੀ ਔਖਾ, ਤੁਸੀਂ ਤਾਂ ਜ਼ਮੀਨ ਦੇ ਸਕਦੇ ਹੋ।
ਜ਼ਮੀਨ ਦੇ ਸਕਦੇ ਆ, ਬਾਹਰ ਗਏ ਕਿਵੇਂ ਆ? ਇੱਥੋਂ ਪੰਜਾਹ ਪੰਜਾਹ ਲੱਖ ਰੁਪਈਆ ਲਾ ਕੇ ਗਏ ਆ, ਉੱਥੇ ਜਾ ਕੇ ਵੀ ਸਾਨੂੰ ਵੱਡੀ ਸਟਰਗਲ ਕਰਨੀ ਪੈਂਦੀ ਆ, ਕਰੋੜਾਂ ਰੁਪਈਆ ਉੱਥੇ। ਇਹ ਕਹਿੰਦਾ ਇੱਥੇ ਪਿੱਛੇ ਜਿਹੇ ਦਾ ਬਿਆਨ ਆਇਆ, ਤੁਹਾਡੇ ਵਰਗੇ ਭਰਾ ਨੇ, ਪੱਤਰਕਾਰ ਨੇ ਇਹਨੂੰ ਬਿਆਨ ਕੀਤਾ ਵੀ ਲੋਕ ਆਵਾਜ਼ ਚੱਕਦੇ ਆ, ਜਿਹੜੇ ਦੋ ਚੇਅਰਮੈਨ ਲਾਏ ਆ ਦਿੱਲੀ ਦੇ ਲਿਆਂਦੇ ਆ, ਤੇ ਕਹਿੰਦਾ ਆਪਣੇ ਨਹੀਂ ਅਮਰੀਕਾ ਕੈਨੇਡਾ ਦੇ ਵਿੱਚ ਜਾ ਕੇ ਬਣੇ। ਉਹ ਅਮਰੀਕਾ ਕੈਨੇਡਾ ਵਾਲਿਆਂ ਨੇ, ਇਹ ਅਮਰੀਕਾ ਕੈਨੇਡਾ ਵਾਲਿਆਂ ਨੂੰ ਤਾਂ ਪਤਾ ਲੱਗ ਗਿਆ ਇਹ ਪੰਜਾਬੀ ਲੋਕ ਕਿੰਨੇ ਦਿਮਾਗ ਦੇ, ਕਿੰਨੇ ਮਿਹਨਤੀ ਆ, ਤੇ ਸਾਡੇ ਵਾਲੇ ਲਫੰਗਿਆਂ ਨੂੰ ਸਾਡੇ ਤੇ ਇਤਬਾਰ ਹੀ ਨਹੀਂ। ਇਹਨਾਂ ਨੂੰ ਭਈਏ ਚੰਗੇ ਲੱਗੇ ਦਿੱਲੀ ਦੇ, ਪੰਜਾਬੀਆਂ ਨੂੰ ਛੱਡ ਕੇ ਕੈਨੇਡਾ, ਅਮਰੀਕਾ, ਯੂਰਪ ਦੇ ਵਿੱਚ ਮੰਤਰੀ ਬਣ ਗਏ, ਸਾਡੇ ਐਮਪੀ ਬਣ ਚੁੱਕੇ ਆ, ਤੇ ਇੱਥੇ ਪੰਜਾਬ ਦੇ ਵਿੱਚ ਸਾਡਿਆਂ ਨੂੰ ਛੱਡ ਕੇ ਦਿੱਲੀ ਵਾਲੇ ਭਈਏ ਆ ਜਿਹੜੇ ਕਹਿੰਦੇ ਬਾਹਲੇ ਚੰਗੇ ਆ। ਸੋ ਇੱਥੋਂ ਇਹ ਭਗਵੰਤ ਮਾਨ ਨੂੰ ਆਪਦੇ ਦਿਮਾਗ ਦੇ ਉੱਤੇ ਆਪ ਹੀ ਨਿਗਾਹ ਮਾਰ ਲੈਣੀ ਚਾਹੀਦੀ ਆ। ਮੈਂ ਕਿੰਨਾ ਕੁ ਸੁਲਝਿਆ ਹੋਇਆ ਰਾਜਨੀਤਿਕ ਆਂ, ਇਹ ਭੰਡਪੁਣਾ ਕਰਦਾ ਸੀ, ਉਹ ਭੰਡਪੁਣਾ ਕਰੀ ਜਾਂਦਾ। ਦੂਜੀ ਗੱਲ ਮੈਨੂੰ ਯਾਦ ਆ ਗਈ, ਇਹਦੀ ਬੇਟੀ ਸੀਰਤ, ਉਹਦਾ ਬਿਆਨ ਦੋ ਤਿੰਨ ਦਿਨ ਤੋਂ ਬਹੁਤ ਚੱਲ ਰਿਹਾ, ਵਾਇਰਲ ਹੋ ਰਿਹਾ।
ਪੁਰਾਣੀ ਵੀਡੀਓ ਹੈ, ਚਲੋ
ਕੁਛ ਵੀ ਆ, ਹੁਣ ਕੱਲ ਪਰਸੋਂ ਦੀ ਫੇਰ ਚੱਲ ਰਹੀ ਆ, ਵਾਇਰਲ ਹੋਈ ਆ। ਉਹ ਕਹਿੰਦੀ ਆ ਕਿ ਕਹਿੰਦੇ ਮੇਰੇ ਪਾਪਾ ਐਡੇ ਡਰਾਮਾਬਾਜ਼ ਆ, ਪਾਪਾ ਖਵਾਉਂਦਾ ਤਾਂ ਆਖੇ ਖਵਾ ਚੁੱਕਿਆ, ਮੈਂ ਮੁੱਖ ਮੰਤਰੀ ਪੰਜਾਬ ਕਹਿੰਦੀ ਆ। ਕਹਿੰਦੀ ਜਦੋਂ ਮੇਰੀ ਮੰਮਾ ਨਾਲ ਲੜਦਾ ਸੀ ਤੇ ਸਾਡੇ ਕੋਲ ਰੋ ਪੈਂਦਾ ਸੀ, ਤੇ ਜਦੋਂ ਇਹ ਸਾਡੇ ਕੋਲ ਰੋ ਪੈਂਦਾ ਸੀ ਅਸੀਂ ਦੋਨੇ ਜਾਣੇ ਵੀ ਡੈਡੀ ਨੂੰ ਜੱਫੀ ਪਾ ਲੈਂਦੇ, ਕੋਈ ਗੱਲ ਨਹੀਂ ਡੈਡ। ਐਡਾ ਤਕੜਾ ਡਰਾਮੇਬਾਜ਼ ਆ। ਅੱਜ ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ ਬੁੱਢੀਆਂ ਮਾਵਾਂ ਹੋਣ ਚਾਹੇ ਕੋਈ ਨੌਜਵਾਨ ਹੋਣ, ਉਹਨਾਂ ਨੂੰ ਜੱਫੀਆਂ ਪਾ ਕੇ ਡਰਾਮੇ ਕਰਦਾ, ਰੁਮਾਲ ਨਾਲ ਅੰਝੂ ਪੂੰਝਦਾ ਕਿ ਮੈਂ ਤੁਹਾਡਾ ਬੜਾ ਹਮਦਰਦੀ ਆ। ਜਿਹੜਾ ਬੰਦਾ ਆਪਦੇ ਪਰਿਵਾਰ ਦਾ ਹੀ ਨਹੀਂ ਬਣਿਆ, ਉਹ ਹੋਰ ਕਿਹਦਾ ਬਣ ਜਾਊਗਾ? ਇੱਥੋਂ ਪੰਜਾਬ ਦੇ ਲੋਕਾਂ ਨੂੰ ਸਮਝ ਲੈਣਾ ਚਾਹੀਦਾ, ਜਿਹਨੇ ਆਪਦੇ ਘਰ ਦੀ, ਆਪਦਾ ਬੇਟਾ ਤੇ ਆਪਦਾ ਆਪਦੀ ਧੀ ਛੱਡਤੀ, ਉਹ ਸਾਨੂੰ ਕਿਸੇ ਟਾਈਮ ਵੀ ਛੱਡ ਸਕਦਾ। ਇਹਦੇ ਤੇ ਜ਼ਿਆਦਾ ਯਕੀਨ ਆ ਜਿਹੜਾ ਪੰਜਾਬ ਦੇ ਲੋਕਾਂ ਦਾ ਹੁਣ ਰਹਿ ਨਹੀਂ ਗਿਆ।
ਧੰਨਵਾਦ ਬਾਈ ਜੀ ਤੁਹਾਡਾ ਬਹੁਤ।
ਬਹੁਤ ਮਿਹਰਬਾਨੀ ਜੀ।
ਜਿਵੇਂ ਕਿ ਗੱਲਬਾਤ ਕੀਤੀ ਹੈ ਤਾਂ ਉਮੀਦ ਹੈ ਤੁਸੀਂ ਸਾਰੀ ਗੱਲਬਾਤ ਸੁਣੀ ਹੋਏਗੀ। ਤਾਂ ਕਿਤੇ ਨਾ ਕਿਤੇ ਇਹਨਾਂ ਦੇ ਵਿੱਚ ਰੋਸ ਜ਼ਰੂਰ ਹੈ। ਅਸਲ ਦੇ ਵਿੱਚ ਹੋ ਕੀ ਰਿਹਾ ਇਹ ਜਾਣਨਾ ਚਾਹੁੰਦੇ ਆ। ਇਹ ਕਹਿੰਦੇ ਨੇ ਵੀ ਕੀ ਲੋੜ ਕੀ ਪਈ ਆ, ਸਾਡੀ ਜ਼ਿੰਦਗੀ ਬੜੀ ਵਧੀਆ ਚੱਲ ਰਹੀ ਆ। ਜ਼ਰੂਰ ਇਹਨਾਂ ਨਾਲ ਸਵਾਲ ਵੀ ਪੁੱਛੇ, ਇਹ ਕਹਿੰਦੇ ਇਹ ਜ਼ਰੂਰ, ਕਿਉਂਕਿ ਸਰਕਾਰ ਵੀ ਸਵਾਲ ਪੁੱਛ ਰਹੀ ਸੀ ਵੀ ਅਸਲ ਦੇ ਵਿੱਚ ਜਿਹੜੀ ਕਿਸਾਨ ਯੂਨੀਅਨ ਆ ਉਹਨਾਂ ਦੀ ਚੈਕਿੰਗ ਕੀਤੀ ਜਾਵੇ ਵੀ ਇਹਨਾਂ ਨੇ ਪ੍ਰਾਪਰਟੀਆਂ ਜਿਹੜੀਆਂ ਕਿੰਨੀਆਂ ਕੁ ਬਣਾ ਲਈਆਂ। ਤਾਂ ਇਹਨਾਂ ਨੇ ਵੀ ਜਿਹੜਾ ਹੈ ਉਹ ਜਵਾ ਜਿਹੜਾ ਜਵਾਬ ਦਿੱਤਾ ਹੈ ਤੇ ਸਰਕਾਰ ਨੂੰ ਵੱਡਾ ਸਵਾਲ ਜਿਹੜਾ ਇਹਨਾਂ ਨੇ ਵੀ ਪੁੱਛ ਲਿਆ। ਤਾਂ ਹੁਣ ਇਸ ਮਾਮਲੇ ਦੇ ਵਿੱਚ ਤੁਹਾਡੇ ਨਾਲ ਜਿਹੜੀ ਆ ਅਪਡੇਟ ਵੀ ਸਾਂਝੀ ਕਰਦੇ ਰਵਾਂਗੇ। ਕਿਸਾਨਾਂ ਕੋਲ ਜਾ ਰਹੇ ਆ ਕਾਫੀ ਦੇਰ ਤੋਂ ਤੇ ਤੁਹਾਡੇ ਨਾਲ ਉਹਨਾਂ ਦੀ ਜਿਹੜੀ ਹੈ ਅਸਲ 'ਚ ਕਿਸਾਨ ਕੀ ਕਹਿ ਰਿਹਾ ਉਹ ਵੀ ਤੁਹਾਡੇ ਨਾਲ ਲਗਾਤਾਰ ਅਸੀਂ ਸਾਂਝੇ ਕਰ ਰਹੇ ਹਾਂ। ਜ਼ਰੂਰ ਕੁਝ ਕੁ ਪਰਸੈਂਟ ਮੈਂ ਕਵਾਂਗਾ ਇਸ ਦੇ ਹੱਕ ਵਿੱਚ ਵੀ ਨੇ, ਕਈ ਕਹਿੰਦੇ ਵੀ ਸਾਡੀ ਜ਼ਮੀਨ ਜਿਹੜੀ ਆ ਉਹ ਚਲੀ ਜਾਵੇ, ਪਰ ਜ਼ਿਆਦਾਤਰ ਜਿੰਨਾ ਤੱਕ ਹੁਣ ਨੂੰ ਮਿਲੇ ਆ ਉਹ ਇਹ ਕਹਿੰਦੇ ਆ ਵੀ ਅਸੀਂ ਆਪਣੀ ਜ਼ਮੀਨ ਜਿਹੜੀ ਆ ਉਹ ਨਹੀਂ ਦੇਣੀ। ਤਾਂ ਇਸੇ ਤਰੀਕੇ ਨਾਲ ਤੁਹਾਡੇ ਨਾਲ ਅਪਡੇਟ ਜਿਹੜੀਆਂ ਨੇ ਉਹ ਸਾਂਝੀਆਂ ਕਰਦੇ ਰਵਾਂਗੇ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਮੈਂ ਹਕੂਬਰਜੋਤ ਸਿੰਘ।